ਦਰਸ਼ਕੋ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸੋਸਾਕੀ ਵਿੱਚ ਭਵਿੱਖਬਾਣੀ ਕੀਤੀ ਸੀ ਕਿ ਭਾਰਤ ਦੇਸ਼ ਵਿੱਚੋਂ ਇੱਕ ਨਵਾਂ ਦੇਸ਼ ਨਿਕਲੇਗਾ ਜਿਹੜਾ ਕਿ ਪਾਗ ਨਾਮ ਦਾ ਹੋਵੇਗਾ ਇਸ ਤੋਂ ਬਾਅਦ 1984 ਬਾਰੇ ਵੀ ਕਿਹਾ ਸੀ ਕਿ ਕਿਸੇ ਰੰਡੀ ਦਾ ਰਾਜ ਹੋਵੇਗਾ ਸ੍ਰੀ ਹਰਮੰਦਰ ਸਾਹਿਬ ਤੇ ਹਿੰਦ ਦੀ ਫੌਜ ਚੜ ਕੇ ਆਏਗੀ ਘੋੜੇ ਦੇ ਪੋਰਟ ਜਿੱਨਾ ਉੱਥੇ ਲਹੂ ਡੁੱਲੇਗਾ ਇਹ ਦੋਨੋਂ ਹੀ ਭਵਿੱਖਬਾਣੀਆਂ ਹੁਣ ਤੱਕ ਸੱਚ ਹੋਈਆਂ ਹਨ 2024 ਤੋਂ ਬਾਅਦ ਬਾਰੇ ਜੋ ਭਵਿੱਖਬਾਣੀ ਹੋਈ ਹੈ ਉਸ ਬਾਰੇ ਵੀ ਡਿਟੇਲ ਵਿੱਚ ਗੱਲ ਕਰਾਂਗੇ ਅਤੇ ਇਸ ਦੇ ਸੱਚ ਹੋਣ ਦੇ ਕਿੰਨੇ ਕ ਚਾਂਸ ਨੇ ਇਸ ਬਾਰੇ ਵੀ ਜ਼ਿਕਰ ਕਰਾਂਗੇ ਸੋ ਅੰਤ ਤੱਕ ਵੀਡੀਓ ਨਾਲ ਜੁੜੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਇਦਾਂ ਦੀਆਂ ਇਤਿਹਾਸਕ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ ਸੋ ਸਾਖੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਭਵਿੱਖਤ ਬਚਨ ਹਨ ਜੋ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਹੋਣ ਬਾਰੇ ਵੀ ਲਿਖੇ ਸੀ ਇਸ ਤੋਂ ਬਾਅਦ ਇਹ ਵੀ ਲਿਖਿਆ ਹੈ ਕਿ ਅੰਗਰੇਜ਼ ਭਾਰਤ ਉੱਤੇ 200 ਸਾਲ ਤੱਕ ਰਾਜ ਕਰਨਗੇ ਪੁਰਾਣੇ ਬਜ਼ੁਰਗ ਅਤੇ ਇਤਿਹਾਸਕਾਰ ਦੱਸਦੇ ਹਨ ਕਿ ਅੰਗਰੇਜ਼ ਸਰਕਾਰ ਜਦੋਂ ਇੰਡੀਆ ਉੱਪਰ ਰਾਜ ਕਰ ਰਹੀ ਸੀ ਉਸ ਵਕਤ ਜਦ ਉਸ ਮੌਕੇ ਦੀ ਸਰਕਾਰ ਨੂੰ ਉਸ ਸੋਸਾਖੀ ਅਤੇ ਇਸ ਦੀ ਭਵਿੱਖਬਾਣੀ ਬਾਰੇ ਪਤਾ ਚੱਲਿਆ ਤਾਂ ਉਹਨਾਂ ਅੰਗਰੇਜ਼ਾਂ ਨੇ ਡਰ ਦੇ ਮਾਰੇ ਇਸ ਭਵਿੱਖਬਾਣੀ ਨੂੰ ਸਾੜਨ ਦੇ ਹੁਕਮ ਦਿੱਤੇ ਸਨ ਕਿਉਂਕਿ ਉਹਨਾਂ ਨੂੰ ਆਪਣੇ ਰਾਜ ਖਤਮ ਹੋਣ ਦਾ ਡਰ ਸਤੋਂ ਲੱਗ ਪਿਆ ਸੀ ਪਰ ਜੋ ਸ਼ਬਦ ਚੀਤਗੁਰ ਗੋਬਿੰਦ ਸਿੰਘ ਜੀ ਦੁਆਰਾ ਕੀਤੇ ਗਏ ਹੁਣ ਉਹ ਭਲਾ ਕਿਵੇਂ ਟਾਲੇ ਜਾ ਸਕਦੇ ਹਨ ਗੁਰੂ ਗੋਬਿੰਦ ਸਿੰਘ ਜੀ ਦੀ ਭਵਿੱਖਬਾਣੀ ਸੱਚ ਹੋਈ ਅਤੇ ਭਾਰਤ 1947 ਨੂੰ 200 ਸਾਲ ਦੀ ਗੁਲਾਮੀ ਤੋਂ ਬਾਅਦ ਅੰਗਰੇਜ਼ਾਂ ਤੋਂ ਆਜ਼ਾਦ ਹੋਇਆ ਇਸ ਤੋਂ ਇਲਾਵਾ ਗੁਰੂ ਗੋਬਿੰਦ ਸਿੰਘ ਜੀ ਫਰਮਾਨ ਕਰਦੇ ਹਨ ਕਿ ਖਾਲਸੇ ਦਾ ਰਾਜ ਦੋ ਵਾਰ ਕਾਇਮ ਹੋਏਗਾ ਪਹਿਲਾ ਰਾਜ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਜਿਹੜਾ ਪਾਸਟ ਵਿੱਚ ਹੋ ਚੁੱਕਾ ਹੈ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਬਾਅਦ ਜਿਹੜਾ ਦੂਸਰਾ ਰਾਜ ਹੋਵੇਗਾ ਉਹ ਇੱਕ ਵੱਡੀ ਜੰਗ ਤੋਂ ਬਾਅਦ ਆਏਗਾ ਜਿਸ ਰਾਜ ਬਾਰੇ ਆਪਾਂ ਵੀਡੀਓ ਦੇ ਅੱਗੇ ਡਿਟੇਲ ਵਿੱਚ ਗੱਲ ਕਰਾਂਗੇ ਸੋ ਵੀਡੀਓ ਨਾਲ ਐਂਡ ਤੱਕ ਜਰੂਰ ਜੁੜੇ ਰਹੋ ਇਸ ਤੋਂ ਇਲਾਵਾ ਭਵਿੱਖवाणी ਵਿੱਚ ਜ਼ਿਕਰ ਸੀ ਕਿ ਭਾਰਤ ਵਿੱਚੋਂ ਪਾਕ ਨਾਮ ਦਾ ਦੇਸ਼ ਬਣੇਗਾ ਜਿਵੇਂ ਆਪਾਂ ਸਭ ਨੂੰ ਪਤਾ ਹੀ ਹੈ 1947 ਵਿੱਚ ਪੰਜਾਬ ਨੂੰ ਵੰਡ ਕੇ ਪਾਕਿਸਤਾਨ ਬਣਾਇਆ ਗਿਆ ਸੀ ਇੱਥੇ ਹੁਣ ਕਈ ਕਮੈਂਟ ਕਰਕੇ ਕਹਿਣਗੇ ਕਿ ਭਾਰਤ ਨੂੰ ਵੰਡ ਕੇ ਪਾਕਿਸਤਾਨ ਬਣਾਇਆ ਗਿਆ ਸੀ ਅਸਲ ਵਿੱਚ ਪੰਜਾਬ ਨੂੰ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਵੰਡਿਆ ਗਿਆ ਸੀ ਤੇ ਉਸ ਸਮੇਂ ਹੀ ਸਾਰਾ ਨੁਕਸਾਨ ਪੰਜਾਬ ਨੇ ਹੀ ਝੱਲਿਆ ਸੀ ਇਸ ਤੋਂ ਇਲਾਵਾ ਭਵਿੱਖਬਾਣੀ ਵਿੱਚ ਪਾਕਿਸਤਾਨ ਅਤੇ ਭਾਰਤ ਦੇ ਵਿਚਾਲੇ ਹੋਈਆਂ ਜੰਗਾਂ ਦਾ ਵੀ ਜ਼ਿਕਰ ਹੋਇਆ ਹੈ ਅਤੇ ਇੱਕ ਹੋਰ ਦੇਸ਼ ਢਾਕਾ ਬੰਗਾਲ ਦੀ ਹੋਂਦ ਵਿੱਚ ਆਉਣ ਬਾਰੇ ਵੀ ਲਿਖਿਆ ਹੈ ਇਸ ਗੱਲ ਬਾਰੇ ਵੀ ਤੁਸੀਂ ਸਾਰੇ ਜਾਣੂ ਹੋਵੋਗੇ ਕਿ ਬੰਗਲਾਦੇਸ਼ ਹੋਂਦ ਵਿੱਚ ਕਿਵੇਂ ਆਇਆ ਸੀ ਜਿੱਥੇ ਮੁਕਤੀ ਵਾਇਨੀ ਦੀ ਸੇਵਾ ਨੂੰ ਸਰਦਾਰ ਸੁਬੇਕ ਸਿੰਘ ਜੀ ਦੁਆਰਾ ਟ੍ਰੇਡ ਕੀਤਾ ਗਿਆ ਸੀ ਇਸੇ ਸੋਸਾਖੀ ਵਿੱਚ ਹੀ ਦਰਬਾਰ ਸਾਹਿਬ ਉੱਪਰ ਹੋਏ ਹਮਲੇ 1984 ਬਾਰੇ ਵੀ ਲਿਖਿਆ ਗਿਆ ਸੀ ਰਾਜ ਚਲਸੀ ਰੰਡੀ ਦਾ ਫੌਜਾਂ ਚੜੇ ਹਰਮੰਦਰ ਮਿਆਂਨ ਖੁਰ ਭਿਜੇ ਘੋੜੇ ਕਾ ਹਰਮੰਦਰ ਮਿਆਂਨ ਡਟ ਜਾਏਗਾ ਖਾਲਸਾ ਘੋਰ ਬਿਪਤ ਕੇ ਬਾਦ ਖੁਆਰ ਹੋਏ ਸਭ ਮਿਲेंगे ਸਿੰਘ ਬਿਪਤ ਮਿਆਂਨ ਤਬੇ ਮਾਜਾ ਮਾਲਵਾ ਦੁਆਬਾ ਦੁਖੀ ਹੋਵੇ ਸਭ ਗ੍ਰਾਮ ਇੱਥੇ ਰੰਡੀ ਦਾ ਰਾਜ ਭਾਵ ਇੰਦਰਾ ਗਾਂਧੀ ਤੋਂ ਹੈ ਜੇ ਸਦਾ ਫਰੋਜ ਨਾਮ ਦੇ ਮੁਸਲਮਾਨ ਨਾਲ ਵਿਆਹ ਹੋਇਆ ਸੀ ਫਰੋਜ ਦੀ ਮੌਤ ਤੋਂ ਬਾਅਦ ਇੰਦਰਾ ਗਾਂਧੀ ਵਿਧਵਾ ਹੋ ਗਈ ਸੀ ਉਸ ਸਦੇ ਰਾਜ ਵਿੱਚ ਸ੍ਰੀ ਹਰਮੰਦਰ ਸਾਹਿਬ ਉੱਪਰ ਹਮਲਾ ਹੋਇਆ ਸੀ ਅਤੇ ਫੌਜਾਂ ਸ੍ਰੀ ਹਰਮੰਦਰ ਸਾਹਿਬ ਉੱਪਰ ਚੜ੍ਹ ਕੇ ਆਈਆਂ ਸਨ ਇੱਥੇ ਇੰਨਾ ਜ਼ਿਆਦਾ ਖੂਨ ਡੁੱਲਿਆ ਸੀ ਕਿ ਘੋੜੇ ਦਾ ਖੁਰਤਾ ਇਸ ਵਿੱਚ ਭਿੱਜਦਾ ਸੀ ਇੱਥੇ ਸੰਤ ਜਰਨੈਲ ਸਿੰਘ ਜੀ ਭਿੰਡਾਲਾ ਵਾਲਿਆਂ ਦੀ ਅਗਵਾਈ ਵਿੱਚ ਖਾਲਸਾ ਭਾਰਤੀ ਫੌਜ ਅੱਗੇ ਇੱਕ ਟਾਂਕੇ ਡਟਿਆ ਸੀ ਅਤੇ ਗੁਰੂ ਦੇ ਸਿੰਘਾਂ ਨੇ ਸ਼ਹੀਦੀਆਂ ਪਾਈਆਂ ਸਨ ਇਸ ਸਮੇਂ ਵਿੱਚ ਪੰਜਾਬ ਦੇ ਲੋਕ ਮਾਝਾ ਮਾਲਵਾ ਅਤੇ ਦੁਆਬੇ ਦੇ ਲੋਕ ਬਹੁਤ ਦੁਖੀ ਹੋਏ ਸਨ ਇਸ ਹਮਲੇ ਦਾ ਬਦਲਾ ਬਾਅਦ ਵਿੱਚ ਇੰਦਰਾ ਗਾਂਧੀ ਦੇ ਸੁਰੱਖਿਆ ਗਾੜਾ ਦੁਆਰਾ ਸਰਦਾਰ ਭਿਅੰਤ ਸਿੰਘ ਸਰਦਾਰ ਸਖਤਮੰਥ ਸਿੰਘ ਨੇ ਇੰਦਰਾ ਗਾਂਧੀ ਦੀ ਹਤਿਆ ਕਰਕੇ ਲਿਆ ਸੀ ਇਸ ਹਤਿਆ ਬਾਅਦ ਭਾਰਤ ਵਿੱਚ ਸਿੱਖਾਂ ਦਾ ਸ਼ਰੀਆਮ ਕਤਲੇਆਮ ਵੀ ਹੋਇਆ ਸੀ ਹੁਣ ਜੇ ਗੱਲ 2024 ਦੀ ਕਰੀਏ ਤਾਂ ਸੂਸਾਖੀ ਵਿੱਚ ਗੁਰੂ ਜੀ ਫਰਮਾਨ ਕਰਦੇ ਹਨ ਤਬੀ ਰੂਸ ਚੀਨ ਹਿੰਦ ਵਿੱਚੜ ਆਵੇ ਕੋਰ ਯੁੱਧ ਮਚਕਰ 70 ਕਰੋੜ ਸੇ 17 ਕਰੋੜ ਬਚ ਜਾਵੇ ਇਸ ਸਿੱਧਾ ਸਿੱਧਾ ਮਤਲਬ ਹੈ ਰੂਸ ਤੇ ਚੀਨ ਦੋਨੋਂ ਦੇਸ਼ ਹਿੰਦ ਮਤਲਬ ਭਾਰਤ ਦੇ ਉੱਪਰ ਚੜ ਕੇ ਆਉਣਗੇ ਅਤੇ ਇਸ ਜੰਗ ਵਿੱਚ ਕੋਰਤਬਾਹੀ ਹੋਵੇਗੀ ਅਤੇ ਇਸ ਯੁੱਧ ਵਿੱਚ 70 ਕਰੋੜ ਲੋਕਾਂ ਵਿੱਚੋਂ 17 ਕਰੋੜ ਲੋਕ ਹੀ ਬਚ ਪਾਣਗੇ ਕਈ ਲੋਕ ਤਾਂ ਇੱਥੋਂ ਤੱਕ ਵੀ ਕਹਿੰਦੇ ਹਨ ਕਿ ਇਸ ਯੁੱਧ ਵਿੱਚ ਸਿਰਫ 1 ਤਿਹਾਈ ਦੁਨੀਆ ਹੀ ਬਚੇਗੀ ਜੇ ਆਪਾਂ ਹੁਣ ਮੌਜੂਦਾ ਹਾਲਾਤਾਂ ਨੂੰ ਦੇਖੀ ਤਾਂ ਜੀਓ ਪੋਲਿਟਿਕਸ ਵਿੱਚ ਜਾਣਕਾਰੀ ਰੱਖਣ ਵਾਲੇ ਬਹੁਤੇ ਲੋਕ ਜਾਣਦੇ ਹੋਣਗੇ ਕਿ ਰੂਸ ਅਤੇ ਚੀਨ ਸਮੇਤ ਕੁਝ ਦੇਸ਼ਾਂ ਦਾ ਗਰੁੱਪ ਹੈ ਜਿਸ ਨੂੰ ਬ੍ਰਿਕਸ ਕਹਿੰਦੇ ਹਨ ਇਸ ਵਿੱਚ ਬੀ ਤੇ ਬਰਾਜ਼ੀਲ ਆਰ ਤੇ ਰਸ਼ੀਆ ਆਈ ਤੇ ਇੰਡੀਆ ਸੀ ਤੇ ਚਾਈਨਾ ਅਤੇ ਐਸ ਤੇ ਸਾਊਥ ਅਫਰੀਕਾ ਸ਼ਾਮਿਲ ਹਨ ਇਹ ਗਰੁੱਪ ਨਾਟੋ ਅਤੇ ਅਮਰੀਕਾ ਵਰਗੇ ਦੇਸ਼ਾਂ ਨੂੰ ਟੱਕਰ ਦਿੰਦਾ ਹੈ ਇਹਨਾਂ ਵਿੱਚੋਂ ਭਾਰਤ ਅਮਰੀਕਾ ਨਾਲ ਵੀ ਚੰਗੇ ਸਬੰਧ ਰੱਖਦਾ ਹੈ ਅਤੇ ਬ੍ਰਿਕਸ ਗਰੁੱਪ ਨਾਲ ਵੀ ਚੱਲਦਾ ਹੈ ਹਾਲ ਹੀ ਵਿੱਚ ਕੈਨੇਡਾ ਵਿੱਚ ਸੰਦੀਪ ਸਿੰਘ ਨਿਜਰ ਦਾ ਕਤਲ ਹੋਇਆ ਸੀ ਅਤੇ ਇਸ ਦਾ ਜ਼ਿੰਮੇਵਾਰ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਸਿੱਧੇ ਤੌਰ ਤੇ ਭਾਰਤ ਸਰਕਾਰ ਨੂੰ ਠਹਿਰਾਇਆ ਸੀ ਇਸ ਤੋਂ ਬਾਅਦ ਭਾਰਤ ਅਤੇ ਕੈਨੇਡਾ ਦੇ ਆਪਸੀ ਸਬੰਧ ਵੀ ਕਾਫੀ ਵਿਗੜੇ ਸਨ ਇੱਥੋਂ ਤੱਕ ਕਿ ਵੀਜ਼ੇ ਵੀ ਬੰਦ ਕਰ ਦਿੱਤੇ ਸਨਮ ਇਸ ਮੁੱਦੇ ਉੱਤੇ ਅਮਰੀਕਾ ਨੇ ਵੀ ਭਾਰਤ ਨਾਲ ਗੱਲਬਾਤ ਕੀਤੀ ਸੀ ਕੈਨੇਡਾ ਆਸਟ੍ਰੇਲੀਆ ਨਿਊਜ਼ੀਲੈਂਡ ਸਮੇਤ ਪੰਜ ਮੁਲਕ ਅਤੇ ਇਹਨਾਂ ਦਾ ਯੂਰਪ ਨਾਲ ਵੀ ਇੱਕ ਸਾਂਝਾ ਨੈਟੋ ਗਰੁੱਪ ਹੈ ਇਹ ਇੱਕ ਪਾਸੇ ਖੜੇ ਨੇ ਅਤੇ ਦੂਸਰੇ ਪਾਸੇ ਖੜੇ ਨੇ ਰੂਸ ਅਤੇ ਚਾਈਨਾ ਮਤਲਬ ਕਿ ਬ੍ਰਿਕਸ ਗਰੁੱਪ ਪਰ ਅਮਰੀਕਾ ਚਾਹੁੰਦਾ ਹੈ ਕਿ ਭਾਰਤ ਰੂਸ ਨਾਲੋਂ ਆਪਣੇ ਸਬੰਧ ਤੋੜੇ ਪਿਛਲੇ ਲੰਬੇ ਸਮੇਂ ਤੋਂ ਸਿੱਖਾਂ ਨੂੰ ਅਮਰੀਕਾ ਵੱਲੋਂ ਭਰਵਾ ਹੰਗਾਰਾ ਵੀ ਮਿਲ ਰਿਹਾ ਹੈ ਤੇ ਇਸ ਸਾਲ ਬ੍ਰਿਕਸ ਵਿੱਚ ਪਾਕਿਸਤਾਨ ਦੀ ਐਂਟਰੀ ਵੀ ਹੋ ਰਹੀ ਹੈ ਜਿਸ ਤੋਂ ਭਾਰਤ ਬਹੁਤਾ ਖੁਸ਼ ਨਹੀਂ ਅਤੇ ਪਿਛਲੇ ਸਾਲ ਉਹ ਬ੍ਰਿਕਸ ਦੀ ਗਰੁੱਪ ਮੀਟਿੰਗ ਦੇ ਵਿੱਚ ਨਰਿੰਦਰ ਮੋਦੀ ਵੀ ਸ਼ਾਮਲ ਨਹੀਂ ਹੋਏ ਸਨ ਕੁਝ ਸੂਤਰਾਂ ਤੋਂ ਤਾਂ ਇਹ ਵੀ ਖਬਰ ਸੁਣਨ ਨੂੰ ਮਿਲਦੀ ਹੈ ਕਿ ਇਸ ਸਾਲ ਭਾਰਤ ਬ੍ਰਿਕਸ ਗਰੁੱਪ ਨੂੰ ਛੱਡ ਦਵੇਗਾ ਜੇਕਰ ਸੋਚਾ ਕਿ ਭਵਿੱਖਬਾਣੀ ਦੀ ਗੱਲ ਕਰੀਏ ਤਾਂ ਇਸ ਵਿੱਚ ਸਾਫ਼ ਲਿਖਿਆ ਹੈ ਕਿ ਜਦੋਂ ਭਾਰਤ ਦੂਸਰ ਨਾਲ ਆਪਣੇ ਸਬੰਧ ਤੋੜੇਗਾ ਤਾਰੂਸ ਭਾਰਤ ਉਪਰ ਚੜ ਕੇ ਆਵੇਗਾ ਤੇ ਇਸ ਤੋਂ ਇੱਕ ਬਹੁਤ ਵੱਡੀ جنگ ਛਿੜੇਗੀ ਹੋ ਸਕਦਾ ਹੈ ਕਿ ਇਹ ਯੁੱਧ ਤੀਸਰਾ ਸੰਸਾਰ ਯੁੱਧ ਦਾ ਕਾਰਨ ਵੀ ਬਣੇ ਕਿਉਂਕਿ ਬਹੁਤੇ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਸੰਸਾਰ ਤੀਸਰੇ ਵਿਸ਼ਵ ਯੁੱਧ ਵੱਲ ਵੱਧ ਰਿਹਾ ਹੈ ਸੂਸਾਖੀ ਵਿੱਚ ਇਹ ਵੀ ਲਿਖਿਆ ਹੈ ਭਾਰਤ ਅਤੇ ਰੂਸ ਦੀ ਇਸ ਯੰਗ ਤੋਂ ਬਾਅਦ ਸਿੱਖਾਂ ਦਾ ਅਜ਼ਾਜ ਹੋਵੇਗਾ ਜਿਸ ਵਿੱਚ ਦਲੀਪ ਸਿੰਘ ਨਾਮ ਦਾ ਇੱਕ ਸਿੱਖ ਹੋਵੇਗਾ ਜੋ ਸਿੱਖਾਂ ਦੀ ਅਗਵਾਈ ਕਰੇਗਾ ਇਹ ਦਲੀਪ ਸਿੰਘ ਮਹਾਰਾਜਾ ਰਣਜੀਤ ਸਿੰਘ ਜੀ ਦਾ ਪੁੱਤਰ ਨਹੀਂ ਬਲਕੇ ਕੋਈ ਹੋਰ ਦਲੀਪ ਸਿੰਘ ਹੋਵੇਗਾ ਜਿਹੜਾ ਕਿ ਸੋ ਸਾਖੀ ਵਿੱਚ ਲਿਖਿਆ ਹੋਇਆ ਹੈ ਦਿੱਲੀ ਤਖਤ 'ਤੇ ਬਹਿ ਜਾਵੇ ਗੁਰੂ ਕੀ ਫੌਜ ਤਬੇ ਸਭੇ ਅੰਮ੍ਰਿਤ ਪਾਨ ਕਰੋ ਤਾਬੇ ਚੱਲੇ ਜੋ ਪੰਥ ਕੀ ਜਮਕਾ ਬਾਣਾ ਨਾ ਪਾਵੇ ਨੰਗਾ ਭੁੱਖਾ ਮੰਗਤਾ ਕੋਈ ਨਾ ਜਾਵੇ ਲੰਗਰ ਸਭ ਖਾਵੇ ਤਬ ਕਲ ਯੁਗ ਮੇ ਸਤ ਗੁਰੂ ਹੂਸੀਆਂ ਸੋ ਲਿਖਿਆ ਹੈ ਕਿ ਖਾਲਸੇ ਦੇ ਇਸ ਰਾਜ ਵਿੱਚ ਸਾਰੇ ਅੰਮ੍ਰਿਤ ਪਾਨ ਕਰਨਗੇ ਕੋਈ ਵੀ ਸਿੱਖ ਭੁੱਖਾ ਨੰਗਾ ਨਹੀਂ ਹੋਵੇਗਾ ਸਾਬਨ ਨੂੰ ਖਾਣ ਲਈ ਲੰਗਰ ਮਿਲੇਗਾ ਇਸ ਤਰ੍ਹਾਂ ਦਾ ਰਾਜ ਹੋਵੇਗਾ ਕਿ ਕਲਯੁਗ ਵਿੱਚ ਵੀ ਸਤਗੁਰੂ ਵਰਗਾ ਮਾਹੌਲ ਬਣ ਜਾਵੇਗਾ ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲਾ 2024 ਸਾਲ ਹਰ ਇੱਕ ਜੀਵ ਲਈ ਖੁਸ਼ੀਆਂ ਭਰਿਆ ਹੋਵੇਗਾ ਅਤੇ ਸੰਸਾਰ ਵਿਸ਼ਵ ਵਿੱਚ ਅਮਨ ਸ਼ਾਂਤੀ ਕਾਇਮ ਰਹੇ ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਜੁਲ ਸਬਸਕ੍ਰਾਈਬ ਕਰਿਓ ਤੇ ਹਰ ਵਾਰ ਦੀ ਤਰ੍ਹਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ